ਵਾਲਿਆਂ ਨੂੰ ਕੀ ਪਤਾ ਵੀ ਜੰਗ ਕਰੀਦਾ ਕਿੱਦਾਂ। ਤੇ ਉਹਨੂੰ ਇਹ ਸੀ ਕਿ ਗੁਰੂ ਹਰਗੋਬਿੰਦ ਮਹਾਰਾਜ ਦਾ ਡੇਰਾ ਲੁੱਟ ਕੇ ਜਦੋਂ ਬੰਦੇ ਘਰ ਨੂੰ ਵਾਪਸ ਆਉਣਗੇ ਤੇ ਪੰਜ ਇਨਾਮ ਘਰ ਨੂੰ ਜਾਣਗੇ ਸਾਡੇ, ਪੰਜ ਹਿੱਸੇ ਜਾਣਗੇ ਸਾਡੇ ਘਰ ਨੂੰ। ਇਹ ਲੀਡਰਾਂ ਨੂੰ ਬਿਮਾਰੀ ਬਹੁਤ ਪੁਰਾਣੀ ਆ। ਜਿਹੜਾ ਬੰਦਾ ਤਖਤ ਤੇ ਬੈਠਾ, ਜਿਹੜਾ ਬੰਦਾ ਗੱਦੀ ਤੇ ਬੈਠਾ, ਉਹਨੂੰ ਇਹ ਹੁੰਦਾ ਵੀ ਆਪਣੇ ਰਜਾਓ, ਬਾਕੀ ਕੌਮ ਜਾਵੇ ਢੱਠੇ ਖੂਹ 'ਚ, ਭਾਵੇਂ ਕੋਈ ਚਿੱਟਾ ਪੀ ਕੇ ਮਰ ਜੇ, ਭਾਵੇਂ ਕੋਈ ਕਿਸੇ ਤਰੀਕੇ ਖਤਮ ਹੋ ਜੇ, ਭਾਵੇਂ ਕੋਈ ਕਿਸੇ ਤਰੀਕੇ ਖਤਮ ਹੋ ਜੇ। ਇਹਨਾਂ ਨੇ 5 ਸਾਲੀ ਝੰਡੇ ਚੁੱਕ ਕੇ ਮਗਰ ਜਿੰਦਾਬਾਦ ਮੁਰਦਾਬਾਦ ਕਰਨ ਲਈ ਤੁਰ ਹੀ ਪੈਣਾ ਵਾ। ਇਹਨਾਂ ਨੂੰ ਫੁੱਲੀਆਂ ਪਾ ਕੇ ਤੇ ਜਦੋਂ ਮਰਜ਼ੀ ਮਗਰ ਲਾ ਲਓ। ਉਹਨਾਂ ਨੂੰ ਅਸਲ ਵਿੱਚ ਸਾਡੀ ਨਬਜ ਸਮਝ ਵਿੱਚ ਆ ਚੁੱਕੀ ਹੈ। ਉਦਾਹਰਨ ਦਿਆਂ, ਲੀਡਰ ਆਪਣੀ ਕਮੀ ਤੇ ਪਰਦੇ ਕਿੱਦਾਂ ਪਾਉਂਦਾ। ਕੱਲ੍ਹ ਦੀ ਉਦਾਹਰਨ ਆ। ਸਰਕਾਰ ਨੇ ਇੱਕ ਪੋਸਟਰ ਛਾਪਿਆ ਸੀ, ਯੁੱਧ ਨਸ਼ਿਆਂ ਵਿਰੁੱਧ। ਪੜ੍ਹਿਆ? ਅਖਬਾਰਾਂ 'ਚ ਵੇਖਿਆ? ਕੰਧਾਂ ਤੇ ਲੱਗੇ ਵੇਖੇ ਪੋਸਟਰ, ਯੁੱਧ ਨਸ਼ਿਆਂ ਵਿਰੁੱਧ? ਆ ਮਜੀਠੇ ਦੇ ਲਾਗੇ ਇੱਕੋ ਪਿੰਡ 'ਚ ਨਕਲੀ ਸ਼ਰਾਬ ਪੀ ਕੇ 17-18 ਬੰਦੇ ਮਰ ਗਏ। ਤੁਹਾਡੇ ਕੋਲੋਂ ਨਕਲੀ ਸ਼ਰਾਬ ਤੇ ਫੜੀ ਨਹੀਂ ਗਈ, ਬਾਕੀ ਵੱਡੇ ਲੈਵਲ ਦਾ ਕੰਮ ਕਿਹਨੇ ਕਰਨਾ, ਕਦੋਂ ਕਰਨਾ, ਕਿਵੇਂ ਕਰਨਾ, ਇਹ ਤੇ ਰੱਬ ਜਾਣਦਾ। ਗੋਂਗਲੂਆਂ ਤੋਂ ਮਿੱਟੀ ਕਿਵੇਂ ਝਾੜੀਦੀ ਆ, ਇਹ ਲੀਡਰਾਂ ਨੂੰ ਪੁੱਛਿਆ ਜਾਂਦਾ। ਤੇ ਦੂਜੀ ਗੱਲ ਦੱਸਾਂ, ਵੇਖੋ, ਜਿਨ੍ਹਾਂ ਦੇ ਪੁੱਤ ਮਰ ਗਏ ਨਸ਼ਾ ਪੀ ਕੇ, ਜਿਨ੍ਹਾਂ ਦੇ ਭਰਾ ਮਰ ਗਏ, ਜਿਨ੍ਹਾਂ ਦੇ ਬੱਚੇ ਮਰ ਗਏ, ਉਹ ਤੇ ਹੈਗੀ ਗੱਲ ਗਲਤ। ਤੇ ਸਰਕਾਰ ਨੇ ਪਰਦਾ ਕਿੱਦਾਂ ਪਾਇਆ? ਅਹੇ ਜੀ, ਜਿਹੜੇ ਬੰਦੇ ਨਕਲੀ ਸ਼ਰਾਬ ਪੀ ਕੇ ਮਰੇ ਆ, 10-10 ਲੱਖ ਰੁਪਈਏ ਮੁਆਵਜ਼ਾ। ਕਹਿੰਦੇ ਸ਼ਰਾਬੀ ਜਿਉਂਦਾ ਕੱਖ ਦਾ ਤੇ ਮਰਿਆ ਲੱਖ ਦਾ। ਇਹ ਤੇ ਨਜ਼ਾਰੇ ਬੱਝ ਗਏ ਵੀ ਪੀ ਕੇ ਮਰੋ, ਮਗਰ 10 ਲੱਖ ਰੁਪਈਆ ਟੱਬਰ ਨੂੰ ਮਿਲ ਜਾਣਾ। ਆਓ।